ਦੀਨ ਦੁਨੀਆ ਦੇ ਪਾਤਸ਼ਾਹ, ਵਾਲੀਏ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਕੌਮ ਦੀ ਅਜ਼ੀਮ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਉਹਨਾਂ ਦੀ ਸਾਲਾਨਾ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹਾਂ। ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਪਾਤਸ਼ਾਹ ਜੀ ਦਾ ਇੱਕ ਬਚਨ ਹੈ। ਸੱਚੇ ਪਾਤਸ਼ਾਹ ਆਖਦੇ ਨੇ, ਰੱਬ ਨੇ ਸਾਨੂੰ ਦੁਨੀਆ ਤੇ ਭੇਜਿਆ, ਅਸੀਂ ਆਏ ਅਤੇ ਚਲੇ ਗਏ, ਇਹ ਤਾਂ ਕੋਈ ਗੱਲ ਨਾ ਨਾ ਬਣੀ। ਮਾਣੂ ਘੱਲੈ ਉੱਠੀ ਚੱਲੈ, ਸਾਦ ਨਾਹੀ ਅਵੇਹੀ ਗੱਲੈ। ਕੋਈ ਸਵਾਦ ਨਹੀਂ ਹੈ ਜੀਵਨ ਦਾ। ਪਰ ਕੁਛ ਰੂਹਾਂ ਉਹ ਹੁੰਦੀਆਂ ਨੇ ਜਿਹੜੀਆਂ ਸੰਸਾਰ ਦੇ ਉੱਤੇ ਆਉਂਦੀਆਂ ਨੇ ਤੇ ਸੰਸਾਰ ਦੇ ਉੱਤੇ ਆਣ ਕੇ ਆਪਣੇ ਗੁਣਾਂ ਦੀ ਸੁਗੰਧੀ ਫੈਲਾਉਂਦੀਆਂ ਨੇ, ਸਮਾਜ ਦੇ ਹਿੱਤ ਦੇ ਵਿੱਚ, ਕੌਮ ਦੇ ਹਿੱਤ ਦੇ ਵਿੱਚ, ਧਰਮ ਦੇ ਹਿੱਤ ਦੇ ਵਿੱਚ ਵੱਡੇ ਕਾਰਜ ਕਰਕੇ ਜਾਂਦੀਆਂ ਨੇ। ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਹੀ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਸਨ। ਮੈਂ ਤੇ ਉਦੋਂ ਛੋਟਾ ਹੀ ਸੀ ਤੇ ਦੋ ਤਿੰਨ ਵਾਰੀ ਇਹਨਾਂ ਨੂੰ ਮਿਲਣ ਦਾ ਸਬੱਬ ਵੀ ਮਿਲਿਆ ਹੈ, ਇਹਨਾਂ ਨੂੰ ਸੁਣਨ ਦਾ ਸਬੱਬ ਮਿਲਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਹੁੰਦਿਆਂ ਇਹਨਾਂ ਨੇ ਵੱਡੇ ਕਾਰਜ ਕੀਤੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ, ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਸੀ, ਤਾਂ ਕੁਝ ਸਿੱਖ ਵਿਰੋਧੀ ਲੌਬੀ ਨੇ ਸਰਬ ਸਾਂਝੀ ਗੁਰਬਾਣੀ ਦੇ ਨਾਮ ਹੇਠ ਆਪਣਾ ਇੱਕ ਪ੍ਰੋਪੋਗੰਡਾ ਚਲਾਉਣ ਦੀ ਕੋਸ਼ਿਸ਼ ਕੀਤੀ ਔਰ ਸਿੰਘ ਸਾਹਿਬ ਇਤਨੇ ਦਲੇਰ ਸਨ, ਉਹਨਾਂ ਨੇ ਇੱਕ ਸਪੈਸ਼ਲ ਸੰਦੇਸ਼ ਸਿੱਖ ਕੌਮ ਦੇ ਨਾਮ ਕੱਢਿਆ। ਉਹ ਅੱਜ ਵੀ ਤਵਾਰੀਖ ਦੇ ਵਿੱਚ ਹੈ ਔਰ ਇਹਨਾਂ ਨੇ ਬੜਾ ਸਪਸ਼ਟ ਆਖਿਆ ਕਿ ਇਹ ਜਿਹੜੇ ਲੋਕ ਨੇ, ਇਹਨਾਂ ਦੀ ਮਨਸ਼ਾ ਕੋਈ ਠੀਕ ਨਹੀਂ ਹੈ। ਇਹ ਗੁਰਬਾਣੀ ਨੂੰ ਪੰਜਵਾਂ ਵੇਦ ਕਹਿੰਦੇ ਨੇ, ਅਸੀਂ ਧੁਰ ਕੀ ਬਾਣੀ ਆਖਦੇ ਹਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਔਰ ਜਦੋਂ ਇਹਨਾਂ ਨੇ ਇਹ ਸੰਦੇਸ਼ ਜਾਰੀ ਕੀਤਾ ਉਹਦੇ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਸਰਗਰਮੀਆਂ ਸਨ, ਉਹ ਰੁਕ ਗਈਆਂ ਸਨ। ਔਰ ਬੜਾ ਇਹ ਦਲੇਰੀ ਭਰਿਆ ਕਦਮ ਸੀ ਜਿਹੜਾ ਸਿੰਘ ਸਾਹਿਬ ਹੋਣਾਂ ਨੇ ਉਦੋਂ ਪੁੱਟਿਆ। ਉਹਦੇ ਤੋਂ ਪਹਿਲਾਂ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਦੋਂ ਸਿੰਘ ਸਾਹਿਬ ਹੋਣੀਂ ਅੰਦਰ ਜ਼ਿੰਮੇਵਾਰੀਆਂ ਨਿਭਾਉਂਦੇ ਸਨ ਔਰ ਬੜੀ ਦਲੇਰੀ ਦੇ ਨਾਲ ਇਹਨਾਂ ਨੇ ਉਸ ਵੇਲੇ ਆਪਣੀਆਂ ਸੇਵਾਵਾਂ ਨਿਭਾਈਆਂ। ਜਦੋਂ ਪਤਾ ਸੀ ਪਤਾ ਨਹੀਂ ਕਿਹੜੇ ਵੇਲੇ ਛਾਤੀ ਦੇ ਵਿੱਚ ਆਣ ਕੇ ਗੋਲੀ ਵੱਜ ਜਾਣੀ ਆ ਜਾਂ ਸਿਰ ਦੇ ਵਿੱਚ ਆਣ ਕੇ ਗੋਲੀ ਵੱਜ ਜਾਣੀ ਆ, ਪਰ ਇਹਨਾਂ ਨੇ ਬਹੁਤ ਗੁਰੂ ਦੀ ਭੈ ਭਾਵਨੀ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਖਾਸ ਕਰਕੇ ਅੱਠ ਜੂਨ ਤੱਕ ਦਾ ਜਿਹੜਾ ਸਮਾਂ ਸੀ, ਉਹ ਕੋਈ ਬਹੁਤਾ ਆਪਾਂ ਜਾਣਦੇ ਹਾਂ ਪਈ ਸਾਰਥਕ ਨਹੀਂ ਸੀ, ਬੜਾ ਡਰਾਵਣਾ ਮਾਹੌਲ ਸੀ। ਪਰ ਜਿੱਥੇ ਸਾਡੇ ਉਦੋਂ ਜੁਝਾਰੂ ਲੜੇ, ਸ਼ਹੀਦ ਹੋਏ, ਉਦੋਂ ਇਹੋ ਜਿਹੀਆਂ ਰੂਹਾਂ ਨੇ ਤਨੋਂ ਸੇਵਾ ਜਿਹੜੀ ਆ ਉਹ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕੀਤੀ। ਔਰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਉੱਤੇ ਜਿਹੜੀ ਸਿੰਘ ਸਾਹਿਬ ਹੋਣਾਂ ਨੇ ਸੇਵਾ ਕੀਤੀ ਆ, ਇਹ ਲੇਖੇ ਦੇ ਵਿੱਚ ਹੈ ਔਰ ਸਦੀਵੀ ਲੇਖੇ ਦੇ ਵਿੱਚ ਹੈ। ਸਾਡੇ ਗੁਰੂ ਰਾਮਦਾਸ ਪਾਤਸ਼ਾਹ ਕੀਤੀ ਹੋਈ ਘਾਲਣਾ ਨੂੰ ਹਮੇਸ਼ਾ ਆਪਣੇ ਦਰ ਘਰ ਦੇ ਵਿੱਚ ਕਬੂਲ ਕਰਦੇ। ਮੈਂ ਸਿੰਘ ਸਾਹਿਬ ਜੀ ਦੇ ਬਾਰੇ ਕੋਈ ਬਹੁਤਾ ਕਵਾਂ, ਮੇਰੇ ਕੋਲ ਬਹੁਤੇ ਓਨੇ ਅਲਫਾਜ਼ ਹੀ ਨਹੀਂ ਹਨ ਵੀ ਆਪਾਂ ਉਹਨਾਂ ਦਾ ਬਹੁਤਾ ਦੱਸ ਸਕੀਏ, ਪੂਰਾ ਦੱਸ ਸਕੀਏ। ਉਹ ਗੁਰੂ ਦੇ ਸਿੱਖ ਸਨ ਔਰ ਸੱਚੇ ਸਿੱਖ ਸਨ, ਸਮਰਪਿਤ ਸਿੱਖ ਸਨ। ਉਹਨਾਂ ਨੇ ਸਿੰਘ ਸਾਹਿਬ ਹੁੰਦਿਆਂ ਪੂਰੀ ਤਨਦੇਹੀ ਦੇ ਨਾਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਫਲਸਫਾ ਵਾ, ਜੋ ਸਿਧਾਂਤ ਹੈ, ਜੋ ਪ੍ਰਭੂ ਸੱਤਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹਨੂੰ ਬਾਖੂਬੀ ਕਾਇਮ ਰੱਖਿਆ। ਬੜੇ ਬੜੇ ਮੁਸ਼ਕਲਾਂ ਵਾਲੇ ਦੌਰ ਆਏ, ਪਰ ਉਹ ਬੇਬਾਕ ਵੀ ਰਹੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਉਹਨਾਂ ਨੂੰ ਸਮਰਪਿਤ ਵੀ ਰਹੇ। ਬਾਕੀ ਜਾਣਾ ਸਾਰਿਆਂ ਨੇ ਆ, ਪਰ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਸਾਡੇ ਸਿੰਘ ਸਾਹਿਬ ਆਪਣੀ ਜ਼ਿੰਦਗੀ ਨੂੰ ਕਬੂਲ ਕਰਕੇ ਇਸ ਸੰਸਾਰ ਤੋਂ ਗਏ ਨੇ, ਰੱਬ ਦੇ ਘਰ ਦੇ ਵਿੱਚ ਪ੍ਰਵਾਨ ਹੋਏ ਨੇ। ਮੈਂ ਤੇ ਗੁਰੂ ਅੱਗੇ ਬੇਨਤੀ ਕਰੂੰਗਾ, ਇਹੋ ਜਿਹੀਆਂ ਰੂਹਾਂ ਸੰਸਾਰ ਦੇ ਵਿੱਚ ਸਦਾ ਆਉਂਦੀਆਂ ਰਹਿਣ, ਕੌਮ ਦੀ, ਧਰਮ ਦੀ, ਇਨਸਾਨੀਅਤ ਤੇ ਮਨੁੱਖਤਾ ਦੀ ਸਦਾ ਸੇਵਾ ਕਰਦੀਆਂ ਰਹਿਣ। ਮੈਂ ਪ੍ਰਿੰਸੀਪਲ ਗੰਗਾ ਸਿੰਘ ਦੇ ਇੱਕ ਬੋਲ ਦੇ ਨਾਲ ਸਮਾਪਤੀ ਕਰੂੰਗਾ। ਉਹ ਲਿਖਦੇ ਨੇ ਕਿ ਇੱਕ ਦਿਨ ਮੈਂ ਹਿਮਾਚਲ ਦੇ ਵਿੱਚ ਗਿਆ ਤੇ ਹਿਮਾਚਲ ਦੇ ਵਿੱਚ ਇੱਕ ਚੰਬਾ ਇਲਾਕਾ ਬੜਾ ਸੋਹਣਾ ਹੈ, ਹਰਿਆਵਲ ਉੱਥੇ ਬੜੀ ਆ।
ਤੇ ਚੰਬੇ ਦੇ ਇਲਾਕੇ ਦੇ ਵਿੱਚ ਇੱਕ ਕਲੀ ਆ, ਉਹਨੂੰ ਕਹਿੰਦੇ ਚੰਪਾ ਦੀ ਕਲੀ। ਕਹਿੰਦੇ ਮੈਂ ਕਾਫੀ ਸਮਾਂ ਉਹਨੂੰ ਦੇਖਦਾ ਰਿਹਾ, ਦੇਖਦਾ ਰਿਹਾ, ਤੇ ਜਦੋਂ ਮੈਂ ਦੇਖਿਆ ਭਈ ਬਾਕੀ ਤੇ ਕੁਝ ਜੀਵ ਜੰਤੂ ਇੱਥੇ ਆਣ ਕੇ ਚੰਪਾ ਦੀ ਕਲੀ ਕੋਲ ਬਹਿੰਦੇ ਨੇ, ਪਰ ਭੰਵਰਾ ਨਹੀਂ ਇਹਦੇ ਤੇ ਆਣ ਕੇ ਬਹਿੰਦਾ। ਤੇ ਉਹਨਾਂ ਨੇ ਸਵਾਲ ਕੀਤਾ, ਕਿਉਂਕਿ ਉਹ ਵਿਦਵਾਨ ਸਨ, ਕਵੀ ਵੀ ਸਨ। ਉਹ ਕਹਿੰਦੇ, ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ। ਚੰਪਾ, ਤੇਰਾ ਰੂਪ ਬੜਾ ਸੋਹਣਾ ਹੈ, ਤੇਰੇ 'ਚ ਸੁਗੰਧੀ ਬੜੀ ਹੈ, ਤੇਰੀ ਬਨਾਵਟ ਬੜੀ ਸੋਹਣੀ ਹੈ। ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਏਕ ਅਵਗੁਣ ਕਿਉ ਤੁਝ ਮੇ ਕੇ ਭੰਵਰ ਨਾ ਬੈਠੇ ਪਾਸ। ਤੇਰੇ ਵਿੱਚ ਇਹ ਘਾਟ ਕਿਉਂ ਆ ਕਿ ਭੰਵਰਾ ਨਹੀਂ ਆਣ ਕੇ ਤੇਰੇ ਤੇ ਬਹਿੰਦਾ? ਤੇ ਚੰਪਾ ਦਾ ਜਵਾਬ ਬੜੇ ਕਮਾਲ ਦਾ ਸੀ। ਚੰਪਾ ਕਲੀ ਦਾ, ਕਵੀ ਹੈ ਨਾ, ਕਵੀ ਨੇ ਕਲਪਨਾ ਕੀਤੀ। ਉਹਨੇ ਜਵਾਬ ਦਿੱਤਾ, ਕਹਿਣ ਲੱਗੀ, ਸੱਜਣ ਮੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਿਠਾਵੈ ਪਾਸ। ਇਹ ਭੰਵਰੇ ਦਾ ਔਗਣ ਹੈ, ਇਹ ਕਦੀ ਕਿਸੇ ਥਾਂ ਤੇ ਬਹਿੰਦਾ, ਕਦੀ ਕਿਸੇ ਥਾਂ ਤੇ, ਮੈਂ ਇਹਨੂੰ ਆਪਣੇ ਕੋਲ ਨਹੀਂ ਬਹਾਲਾਂਗੀ। ਮੈਂ ਬੇਨਤੀ ਕਰਾਂ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਉਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਸਿਧਾਂਤ ਨੂੰ ਪੂਰੀ ਤਰ੍ਹਾਂ ਸਮਰਪਿਤ ਰਹੇ। ਹਮੇਸ਼ਾ ਉਹਨਾਂ ਨੇ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਮੁਤਾਬਕ ਬਤੀਤ ਕਰਦਿਆਂ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕੀਤੇ ਨੇ। ਉਹ ਜਗ੍ਹਾ ਜਗ੍ਹਾ ਦੇ ਮੀਤ ਨਹੀਂ ਬਣੇ ਨੇ, ਉਹ ਸਿਰਫ ਗੁਰੂ ਦੇ ਦਰ ਦੇ ਸਨ ਤੇ ਗੁਰੂ ਦੇ ਦਰ ਦੇ ਹੀ ਰਹੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਦਾ ਪਰਿਵਾਰ, ਮਾਤਾ ਜੀ ਬੈਠੇ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਉਹਨਾਂ ਨੂੰ ਜਿਹੜੇ ਚਾਹਣ ਵਾਲੇ ਨੇ ਅੱਜ ਵੀ ਯਾਦ ਕਰਦੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਸੱਚੀ ਸ਼ਰਧਾਂਜਲੀ ਇਹੀ ਹੁੰਦੀ ਆ ਕਿ ਜਿਵੇਂ ਉਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਪ੍ਰਤੀ ਸਮਰਪਿਤ ਸਨ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਨੂੰ ਸਮਰਪਿਤ ਰਹੀਏ। ਵਿਦਵਾਨ ਹੋਣ ਦੇ ਨਾਤੇ ਵੀ ਜਿਵੇਂ ਭਾਈ ਸਾਹਿਬ ਨੇ ਜ਼ਿਕਰ ਕੀਤਾ, ਉਹਨਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ ਨੇ। ਗੁਰਮਤਿ ਦੀ ਜਿਹੜੀ ਸੰਥਿਆ ਪ੍ਰਣਾਲੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਵੱਡਾ ਯੋਗਦਾਨ ਪਾਇਆ ਹੈ। ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਉਹਨਾਂ ਦੀਆਂ ਸੇਵਾਵਾਂ ਸੱਚੇ ਪਾਤਸ਼ਾਹ ਆਪਣੇ ਦਰ ਤੇ ਕਬੂਲ ਕਰਨ, ਪ੍ਰਵਾਨ ਕਰਨ। ਪਰਿਵਾਰ ਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣ ਦੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।